ਕਿਸਾਨ ਅੰਦੋਲਨ ਜਿੱਥੇ ਲਗਾਤਾਰ ਚੱਲ ਰਿਹਾ ਤਾਂ ਉੱਥੇ ਹੀ ਦੂਜੇ ਪਾਸੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਅੜੇ ਹੋਏ ਨੇ ਅਤੇ ਕੇਂਦਰ ਦੀਆਂ ਬਰੂਹਾਂ ਤੇ ਪਹੁੰਚਣ ਲਈ ਤਿਆਰ ਬਰ ਤਿਆਰ ਨੇ। ਉੱਥੇ ਹੀ ਕੁਝ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਹੈ ਕਿ ਉਹ ਬੱਸਾਂ ਅਤੇ ਟ੍ਰੇਨਾਂ ਰਾਹੀਂ ਦਿੱਲੀ ਜਾਣਗੇ, ਜਿਸ ਨੂੰ ਲੈ ਕੇ ਖੇਤੀਬਾੜੀ ਮਾਹਰ ਅਤੇ ਅਰਥ ਸ਼ਾਸਤਰੀ ਸਰਦਾਰਾ ਸਿੰਘ ਜੋਹਲ ਨੇ ਕਿਹਾ ਕਿ ਇਹ ਉਹਨਾਂ ਦਾ ਅਧਿਕਾਰ ਹੈ, ਪਰ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਰੇਲਾਂ ਰੋਕੀਆਂ ਜਾ ਰਹੀਆਂ ਨੇ ਅਤੇ ਸੜਕਾਂ ਰੋਕੀਆਂ ਜਾ ਰਹੀਆਂ ਨੇ, ਇਸ ਨਾਲ ਇੰਡਸਟਰੀ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਉਹਨਾਂ ਕਿਹਾ ਕਿ ਅੱਜ ਕੋਈ ਵੀ ਕਾਰੋਬਾਰੀ ਪੰਜਾਬ ਦੇ ਵਿੱਚ ਨਿਵੇਸ਼ ਕਰਨ ਨੂੰ ਤਿਆਰ ਨਹੀਂ ਹੈ ਅਤੇ ਕਾਰੋਬਾਰੀ ਪੰਜਾਬ ਛੱਡ ਕੇ ਬਾਹਰੀ ਸੂਬਿਆਂ ਦਾ ਰੁਖ ਕਰ ਰਹੇ ਨੇ। ਕਿਹਾ ਕਿ ਜੋ ਕਈ ਵਾਰ ਅਜਿਹਾ ਦੇਖਣ ਨੂੰ ਮਿਲਿਆ ਹੈ ਅਤੇ ਅਜਿਹਾ ਠੀਕ ਨਹੀਂ ਹੈ। ਇਸ ਤੋਂ ਇਲਾਵਾ ਸਰਦਾਰਾ ਸਿੰਘ ਜੋਹਲ ਨੇ ਕਿਹਾ ਕਿ ਅਜਿਹੇ ਮਾਹੌਲ ਦੇ ਵਿੱਚ ਕੋਈ ਵੀ ਨਿਵੇਸ਼ ਨਹੀਂ ਕਰੇਗਾ, ਜਿਸ ਤੇ ਕਿਸਾਨਾਂ ਨੂੰ ਵੀ ਸੋਚਣ ਦੀ ਜ਼ਰੂਰਤ ਹੈ।
ਸਵਾਲ ਕਰ ਰਹੇ।
ਸਰ, ਕਿਸਾਨ ਮੋਰਚੇ ਜਿਹੜਾ ਦਿੱਲੀ ਨੂੰ ਕੂਚ ਕਰ ਰਹੇ ਨੇ ਔਰ ਇਸ ਵਾਰ ਬੱਸਾਂ ਟ੍ਰੇਨਾਂ ਦੇ ਜ਼ਰੀਏ ਜਿਹੜਾ ਕੂਚ ਕਰ ਰਹੇ ਨੇ, ਅਹ ਕਿਵੇਂ ਦੇਖਦੇ ਹੋ ਸਾਰੀ ਸਥਿਤੀ ਨੂੰ? ਕਿਉਂਕਿ ਲਗਾਤਾਰ ਬੈਠਕਾਂ ਵੀ ਹੋ ਚੁੱਕੀਆਂ ਨੇ, ਤੁਸੀਂ ਮਾਹਰ ਵੀ ਹੋ।
ਇਹ ਗੱਲ ਆ, ਕਿਸਾਨ ਦਾ ਦਿੱਲੀ ਨੂੰ ਮੂਵ ਕਰਨਾ ਬੱਸਾਂ ਔਰ ਗੱਡੀਆਂ ਦੇ ਵਿੱਚ, ਇਹ ਇਹਨਾਂ ਦਾ ਰਾਈਟ ਹੈ, ਸਮਝੇ ਨਾ? ਇਹਨਾਂ ਦਾ ਰਾਈਟ ਹੈ ਔਰ ਆਪਣੀ ਗੱਲ ਰੱਖਣ ਦਾ ਉਹਨਾਂ ਦਾ ਹੱਕ ਬਣਦਾ ਹੈ। ਐਜੀਟੇਸ਼ਨ ਕਰਨਾ ਵੀ ਉਹਨਾਂ ਦਾ ਆਪਣਾ ਫਰਕ ਹੱਕ ਬਣਦਾ। So they should not be checked. ਹੁਣ ਚੈੱਕ ਨਹੀਂ ਹੋਣਾ ਚਾਹੀਦਾ, ਉਹਨੂੰ ਜਾਣ ਦਿਓ।
ਸਰ
ਪ੍ਰੋਟੈਸਟ, ਧਰਨਾ ਲਾਉਣਾ ਉਹਨਾਂ ਦਾ ਹੱਕ ਬਣਦਾ, ਲੇਕਿਨ ਇਹ ਧਰਨਾ ਜਿਹੜਾ ਪਬਲਿਕ ਨੂੰ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ, ਇਹ ਬਹੁਤ ਜ਼ਰੂਰੀ ਹੈ। ਮਤਲਬ ਟਰੈਕਟਰ ਜਾ ਕੇ ਲਿਜਾਣਾ, ਟਰਾਲੀਆਂ ਲੈ ਕੇ ਜਾਣਾ ਔਰ ਔਰ ਜੇ ਬੀ ਸੀ ਲੈ ਕੇ ਜਾਣਾ, ਇਹ ਜਿਹੜੀਆਂ ਚੀਜ਼ਾਂ ਨੇ, ਇਹ ਇਹ ਜਿਹੜੀ ਹੈ ਇਹ ਠੀਕ ਨਹੀਂ। ਹੁਣ ਗੱਡੀਆਂ 'ਤੇ ਜਾ ਰਹੇ ਆ, ਬੱਸਾਂ 'ਤੇ ਜਾ ਰਹੇ ਆ, ਕਾਰਾਂ 'ਤੇ ਚਲੇ ਜਾਣ ਔਰ ਟ੍ਰੈਫਿਕ ਨੂੰ ਨਾ ਰੋਕਣ, ਸਮਝੇ ਨਾ? ਆਪਣਾ ਧਰਨਾ ਲਾਉਣ, ਆਪਣੀ ਗੱਲ ਕਰਨ। It is their right to protest, is right.
Sir, ਮੌਜੂਦਾ ਸਥਿਤੀ ਕੀ ਦੇਖਦੇ ਹੋ ਪੰਜਾਬ ਦੀ? ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਬਿਜ਼ਨਸ ਤੇ ਕਾਫੀ ਇਫੈਕਟ ਪੈ ਰਿਹਾ।
ਬਿਲਕੁਲ ਪੈ ਰਿਹਾ, ਕਿਉਂਕਿ ਮਾਹੌਲ ਖਤਮ ਹੋਇਆ। ਹੁਣ ਜੇ ਤੁਸੀਂ ਰੇਲਾਂ ਬੰਦ ਕਰ ਦਿੰਦੇ ਹੋ, ਤੁਹਾਡੇ ਧਰਨੇ ਲਾ ਦਿੰਦੇ ਹੋ ਥਾਂ ਥਾਂ 'ਤੇ, ਜਿਹੜੀਆਂ ਬਿਜ਼ਨਸ ਵੱਡੀਆਂ ਬਿਜ਼ਨਸ ਹੈ ਉਹਦੇ ਬਰਖਲਾਫ ਗੱਲਾਂ ਕਰਦੇ ਹੋ, ਤਾਂ ਕੌਣ ਇਨਵੈਸਟਮੈਂਟ ਕਰੂਗਾ? ਨਵੀਂ ਇਨਵੈਸਟਮੈਂਟ ਆ ਰਹੀ ਹੈ ਕੋਈ? ਨਹੀਂ ਆ ਰਹੀ। ਔਰ ਜਿਹੜੀ ਇੰਡਸਟਰੀ ਆ ਉਹ ਪਲਾਨ ਕਰਨ ਦੀ, ਇੱਥੋਂ ਜਾਣ ਦੀ ਕੋਸ਼ਿਸ਼ ਕਰ ਰਹੀ ਹੈ। ਜਿਹਦਾ ਵੀ ਦਾਅ ਲੱਗਦਾ, ਜਿਹੜਾ ਜਿਹੜਾ ਨਹੀਂ ਜਾ ਸਕਦਾ ਉਹ ਹੀ ਬੈਠਾ, ਜੇ ਦਾਅ ਲੱਗਦਾ ਉਹ ਬਾਹਰ ਚਲਾ ਜਾਂਦਾ, ਜੇ ਇੱਥੇ ਰੱਖਦਾ ਵੀ ਥੋੜ੍ਹਾ ਰੱਖਦਾ, ਬਾਹਰ ਜ਼ਿਆਦਾ ਰੱਖਦਾ, ਸਮਝਿਆ?
ਕਿਉਂਕਿ ਪੰਜਾਬ ਦੇ ਵਿੱਚ ਮਾਹੌਲ ਇਨਵੈਸਟਮੈਂਟ ਦਾ ਹੈ ਨਹੀਂ, ਇੰਡਸਟਰੀ ਵਾਸਤੇ ਗਲਾ ਘੁੱਟਿਆ ਜਾ ਰਿਹਾ। ਜਿੰਨੀ ਦੇਰ ਇਨਵੈਸਟਮੈਂਟ ਨਹੀਂ ਹੁੰਦੀ, ਓਨਾ ਚਿਰ ਗਰੋਥ ਨਹੀਂ ਹੁੰਦੀ।
ਸਰ, ਹੱਲ ਕੀ ਹੈ? ਲਗਾਤਾਰ ਕਿਸਾਨ ਵੀ ਕਿਤੇ ਨਾ ਕਿਤੇ ਆਪਣੀਆਂ ਮੰਗਾਂ ਨੂੰ ਲੈ ਕੇ ਵਿਰੋਧ ਕਰ ਰਹੇ ਨੇ।
ਇਹ ਹਾਲ ਤਾਂ ਉਹਨਾਂ ਦਾ ਹੱਕ ਬਣਦਾ, ਮੰਗਾਂ ਲੈ ਕੇ ਉੱਥੇ ਪ੍ਰੋਟੈਸਟ ਕਰਦੇ ਕਰਦੇ ਹੋ, ਲੇਕਿਨ ਨਾ ਰਸਤੇ ਰੋਕੋ, ਨਾ ਰੇਲਾਂ ਰੋਕੋ। ਪੰਜਾਬ ਦੇ ਵਿੱਚ ਇਨਵੈਸਟਮੈਂਟ ਦੇ ਮਾਹੌਲ ਨੂੰ ਕਾਇਮ ਰੱਖੋ, ਜਿੱਦਾਂ ਹਰਿਆਣਾ ਰੱਖ ਰਿਹਾ ਜਾਂ ਯੂਪੀ ਰੱਖ ਰਿਹਾ। ਉਹ ਉਹ ਵੀ ਪ੍ਰੋਟੈਸਟ ਕਰ ਰਿਹਾ, ਲੇਕਿਨ ਕੋਈ ਐਸੀ ਹਰਕਤ ਨਹੀਂ ਕਰਦੇ ਜਿਹਦੇ ਨਾਲ ਕੋਈ ਗੱਡੀਆਂ ਰੋਕਣ ਜਾਂ ਟ੍ਰੈਫਿਕ ਲਾਉਣ ਜਾਂ ਧਰਨਾ ਮਾਰ ਕੇ ਬੰਦ ਕਰ ਦੇਣ। ਉਹ ਨਹੀਂ ਕਰਦੇ ਉਹ। ਇੱਥੇ ਪਤਾ ਹੀ ਨਹੀਂ ਕਿਹੜੇ ਵੇਲੇ ਕਿ ਧਰਨਾ ਲੱਗ ਜਾਣਾ, ਕੋਈ ਰਾਹ 'ਚ ਰੁਕ ਜਾਣਾ।
ਸਰ,
ਕਿਹੜਾ ਬੇਵਕੂਫ ਹੈ ਜਿਹੜਾ ਇਹੋ ਜਿਹੇ ਮਾਹੌਲ ਦੇ ਵਿੱਚ ਇਨਵੈਸਟਮੈਂਟ ਕਰੂਗਾ?
ਕੀ ਲੱਗਦਾ ਸਰ, ਕੇਂਦਰ ਸਰਕਾਰ ਨੂੰ ਜਿਹੜਾ ਮਾਹਰਾਂ ਨੂੰ ਨਾਲ ਲੈ ਕੇ ਜਿਹੜੀ ਆ ਗੱਲਬਾਤ ਕਰਨੀ ਚਾਹੀਦੀ ਹੈ, ਇਹਦਾ ਸੋਲੂਸ਼ਨ ਕੱਢਣਾ ਚਾਹੀਦਾ?
ਕੇਂਦਰ ਸਰਕਾਰ ਕਰੂ ਤਾਂ ਫਾਰਮਰ ਵੀ ਤਿਆਰ ਹੋਣ, ਦੋਨੇ ਇੱਕ ਦੂਜੇ ਨਾਲ ਗਿਵ ਐਂਡ ਟੇਕ ਕਰਨ ਤਾਂ ਗੱਲ ਬਣਦੀ। ਜੇ ਤੁਸੀਂ ਆਪਣੇ ਸਟੈਂਡ ਤੇ ਰਹਿਣਾ, ਗੌਰਮੈਂਟ ਨੇ ਆਪਣੇ ਸਟੈਂਡ ਤੇ ਰਹਿਣਾ, ਫਿਰ ਤਾਂ ਕੋਈ ਸੋਲੂਸ਼ਨ ਹੀ ਕੋਈ ਨਹੀਂ। ਦੋ ਕਦਮ ਉੱਧਰੋਂ ਵਧੋ, ਦੋ ਕਦਮ ਇੱਧਰੋਂ ਕਰੋ, ਫੈਸਲਾ ਕਰ ਲਓ, ਲੋਕਾਂ ਨੂੰ ਰਾਹਤ ਹੋਵੇ।
ਤੁਸੀਂ ਸਰ ਮਾਹਰ ਵੀ ਹੋ, ਕਿਸਾਨ ਵੀ ਹੋ, ਖਾਸ ਕਰ ਤੁਹਾਡੇ ਕੋਲ ਵੀ ਕਾਫੀ, ਤੁਸੀਂ ਖੇਤੀ ਦੇ ਨਾਲ ਜ਼ਿਆਦਾਤਰ ਲਗਾਤਾਰ ਜੁੜੇ, ਹੁਣ ਤੱਕ ਤੁਹਾਡੀ ਕਾਫੀ ਉਮਰ ਵੀ ਹੋ ਗਈ ਹੈ, ਤਾਂ ਕਾਫੀ ਤਜਰਬਾ ਹੈ। ਕੀ ਲੱਗਦਾ ਸਰ, ਕਿਹੜੇ ਕਿਹੜੇ ਜਿਹੜੇ ਫਸਲਾਂ ਦੇ ਉੱਤੇ ਜ਼ਿਆਦਾਤਰ, ਜਿਵੇਂ ਐਮ ਐਸ ਪੀ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਕੀ ਲੱਗਦਾ ਕਿ ਕਿਹੜੇ ਕਿਹੜੇ ਜਿਹੜੀਆਂ ਫਸਲਾਂ 'ਤੇ ਪਹਿਲਾਂ ਜਿਹੜੀ ਸਰਕਾਰ ਨੂੰ ਪਹਿਲ ਕਦਮੀ ਕਰਕੇ ਐਮ ਐਸ ਪੀ ਦਾ ਐਲਾਨ ਕਰ ਦੇਣਾ ਚਾਹੀਦਾ ਤਾਂ ਕਿ ਕੁਝ ਰਾਹਤ ਮਿਲੇ?
ਐਮ ਐਸ ਪੀ ਤਾਂ ਹੋ ਰਹੀ ਹੈ ਐਲਾਨ, ਅਗਲੀ ਹੋ ਰਹੀ ਹੈ, ਤੇਈ ਕ੍ਰੌਪਸ ਤੇ ਹੋ ਰਹੀ ਹੈ। ਐਮ ਐਸ ਪੀ ਤਾਂ ਹਰ ਸਾਲ ਹੁੰਦੀ ਹੈ ਉਹ ਤਾਂ। ਲੇਕਿਨ ਸਵਾਲ ਤੇ ਆ, ਗਵਰਨਮੈਂਟ ਪ੍ਰੋਕਿਉਰ ਕਰੂ ਸਾਰੀਆਂ? ਜੇ ਲੀਗਲ ਕਰ ਦਊ ਤਾਂ ਜਿਹੜੀ ਜਿਹੜੀ ਐਮ ਐਸ ਪੀ ਜਿਹਨੂੰ ਆਪਾਂ ਹੈ ਤਾਂ ਪ੍ਰੋਕਿਉਰਮੈਂਟ ਹੈ, ਐਮ ਐਸ ਪੀ ਨਹੀਂ ਹੈ। ਪ੍ਰੋਕਿਉਰਮੈਂਟ ਜਿਹੜੀ ਹੈ, ਕਿ ਗਵਰਨਮੈਂਟ ਉਹ ਮਾਰਕੀਟ ਤੋਂ ਉੱਤੇ ਕਰ ਲਊਗੀ? ਜੇ ਮਾਰਕੀਟ ਥੱਲੇ ਕਰੂ ਤਾਂ ਫਾਇਦਾ ਕੋਈ ਨਹੀਂ। ਮਾਰਕੀਟ ਤੋਂ ਉੱਤੇ ਲੈ ਕੇ, ਤੇਈ ਕ੍ਰੌਪਸ ਨੂੰ ਮਾਰਕੀਟ ਦੀ ਪ੍ਰਾਈਸ ਤੋਂ ਉੱਤੇ ਲੈ ਕੇ ਉਹ ਕਿੱਥੇ ਡਿਸਪੋਜ਼ ਆਫ ਕਰੂਗੀ? ਇਹ ਜਿਹੜੀ ਐਮ ਐਸ ਪੀ ਹੈ, ਉਹ ਇੰਪ੍ਰੈਕਟੀਕਲ ਹੈ, ਲੀਗਲ ਕਰਦਾ ਹੁੰਦਾ। ਗਵਰਨਮੈਂਟ ਨੂੰ ਸਿਰਫ ਉਹ ਕ੍ਰੌਪਸ ਦੀ ਐਮ ਐਸ ਪੀ ਡਿਕਲੇਅਰ ਕਰਨੀ ਚਾਹੀਦੀ ਹੈ ਜਾਂ ਪਰਚੇਜ਼ ਪ੍ਰਾਈਸ ਕਰਨੀ ਚਾਹੀਦੀ ਜਿਹੜੀ ਗਵਰਨਮੈਂਟ ਨੇ ਖਰੀਦਣੀ ਹੈ। ਜਿਹੜੀ ਗਵਰਨਮੈਂਟ ਖਰੀਦ ਹੀ ਨਹੀਂ ਸਕਦੀ, ਉਹਦੇ ਐਮ ਐਸ ਪੀ ਤਾਂ ਫਿਰ ਲਿਪ ਸਰਵਿਸ ਹੈ।
ਸਵਾਮੀਨਾਥਨ ਰਿਪੋਰਟ ਦਾ ਵੀ ਜ਼ਿਕਰ ਕੀਤਾ ਜਾਂਦਾ ਜੀ ਲਗਾਤਾਰ।
ਸਵਾਮੀਨਾਥਨ ਰਿਪੋਰਟ ਤੇ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਮੇਰੀ ਆਬਜ਼ਰਵੇਸ਼ਨ ਹੈ ਉੱਤੇ ਉਹ ਇਹ ਸੀ, ਗਵਰਨਮੈਂਟ ਨੂੰ ਮੈਂ ਬਰੀਫਿੰਗ ਕਰਕੇ ਭੇਜੀ ਉੱਤੇ। ਮੇਰੀ ਉਹ ਕਿ ਸਵਾਮੀਨਾਥਨ ਰਿਪੋਰਟ ਦੇ ਵਿੱਚ ਜਿਹੜਾ ਮਿਸ਼ਨ ਸੀਗਾ, ਉਹਦੇ ਵਿੱਚ ਜਾਂ ਤਾਂ ਇਕੋਨੋਮਿਸਟ ਕੋਈ ਨਹੀਂ ਸੀ, ਜੇ ਇਕੋਨੋਮਿਸਟ ਸੀਗਾ ਤਾਂ ਉਹਨੂੰ ਇਕੋਨੋਮਿਕਸ ਨਹੀਂ ਸੀ ਆਉਂਦੀ। ਆਹ ਪ੍ਰੋਬਲਮ ਹੈ।
ਹੁਣ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਲਾਸਟ ਕਿਸ ਤਰੀਕੇ ਨਾਲ ਦੇਖਦੇ ਹੋ, ਕੀ ਲੱਗਦਾ ਕਿ ਬੈਠ ਕੇ ਹੱਲ?
ਬੈਠ ਕੇ ਤੇ ਬਿਨਾਂ ਗੱਲ ਹੋਣਾ ਹੀ ਨਹੀਂ। ਹੱਲ ਤਾਂ ਬੈਠ ਕੇ ਹੋਣਾ, ਗਿਵ ਐਂਡ ਟੇਕ ਨਾ ਹੋਣਾ। ਫਾਰਮਰ ਦੀ ਸੁਣੋ, ਉਹਨਾਂ ਨੂੰ ਸਮਝਾਓ, ਤੁਸੀਂ ਸੁਣਾਓ, ਫਾਰਮਰ ਵੀ ਖੁੱਲ੍ਹੇ ਦਿਲ ਨਾਲ ਉਹ ਸੁਣਨ। ਜੇ ਆਪਣੇ ਬਾਇਸ ਇੱਕ ਪਾਸੇ ਕਰਕੇ ਬੈਠ ਕੇ ਫੈਸਲਾ ਕਰ ਲਓ ਤਾਂ ਕਿ ਲੋਕਾਂ ਨੂੰ।
ਕੀ ਲੱਗਦਾ ਅਗਲੀ ਵਾਰੀ ਹੁਣ ਹੋਊਗਾ ਕਿ ਕੋਡ ਆਫ ਕੰਡਕਟ ਲੱਗਣ ਜਾ ਰਿਹਾ?
ਕੋਡ ਆਫ ਕੰਡਕਟ ਕਰਦਾ ਲੱਗੇ, ਆਹੋ, ਆਪਣੇ ਥਾਂ ਹੈ। ਆਹੋ, ਕਿਉਂ?
ਕੀ ਲੱਗਦਾ ਅਗਰ ਕੋਈ ਸਰਕਾਰ ਅੱਗੋਂ ਜੇ ਇਹ ਬਣਦੀ ਜਾਂ ਕਿਹੜੀ ਵੀ ਬਣਦੀ ਆ, ਉਦੋਂ ਹੀ ਹੱਥ ਹੋਏਗਾ?
ਇਹਦਾ ਕੀ ਤਾਂ ਲੋਕਾਂ ਨੂੰ ਪਤਾ, ਮੈਨੂੰ ਕੀ ਪਤਾ। ਮੈਂ ਕੋਈ ਪੋਲੀਟੀਸ਼ੀਅਨ ਹੈ ਨਹੀਂ ਜਿਹੜਾ ਜਾਇ ਮੈਂ ਕਰਾਂ। ਮੈਂ ਦਮਗਮੇ ਤਾਂ ਮਾਰ ਨਹੀਂ ਸਕਦਾ। ਹਰ ਕੋਈ ਪਾਰਟੀ ਕਹਿੰਦੀ ਹੈ ਜੀ ਪਾਪੂਲਰ।